ਸਾਰੇ ਪਿੰਡਾਂ 'ਚ ਜਾਣਦੇ ਆ ਕਿ ਉਹਨੂੰ ਆਪਾਂ ਸਤਿਕਾਰ ਕਰਦੇ ਆ। ਮੈਂ ਪਹਿਲਾਂ ਅਨਾਉਂਸ ਕੀਤਾ ਸੀ ਕਿ ਮੰਚ ਨਾਨ ਪੋਲੀਟੀਕਲ ਰਹੇਗਾ, ਲੇਕਿਨ ਜੇ ਸਾਡੇ ਕੋਲ ਆਦੀਆ ਸਾਹਿਬ ਜਾਂ ਕੋਈ ਵੀ, ਲੇਕਿਨ ਜੇ ਸਰਕਾਰ ਦੀ ਗੱਲ ਕਰੀਏ, ਸਾਨੂੰ ਘੱਟੋ ਘੱਟ 20 ਦਿਨ ਹੋ ਗਏ ਨੇ ਲੜਾਂਦਿਆਂ ਨੂੰ। ਔਰ ਸਰਕਾਰ ਦੇ ਜਿਹੜੇ ਚਮਚੇ ਹੈਗੇ ਆ, ਜਿਹੜੇ ਨੋਟ ਕਮਾਉਂਦੇ ਆ, ਉਹ ਸਿਰਫ
ਉਹ ਲੀਡਰ ਨਹੀਂ ਲੱਭਦੇ ਜਿਹੜੇ ਟੱਪ ਟੱਪ ਕੇ ਆਪਣੀ ਸਰਕਾਰ ਵੱਲ ਰੋਜ਼ ਤੁਰੇ ਰਹਿੰਦੇ ਆ, ਉਹਨਾਂ 'ਚ ਕੋਈ ਵੀ ਨਹੀਂ ਲੱਭਦਾ ਮੈਨੂੰ, ਕਿਉਂਕਿ ਉਹਨਾਂ ਨੂੰ ਸੁਨੇਹੇ ਆ ਗਏ ਕਿ ਤੁਸੀਂ ਇੱਥੇ ਆਓਗੇ ਤੇ ਤੁਹਾਡਾ ਨੁਕਸਾਨ ਕਰ ਦਿੱਤਾ। ਉਹ ਘਰਾਂ 'ਚ ਬੈਠਿਆਂ ਨੂੰ ਮੈਂ ਇੱਕ ਸੁਨੇਹਾ ਭੇਜਣਾ ਚਾਹੁੰਦਾ ਕਿ ਬੋਲੋਗੇ ਤੇ ਮਾਰਨਗੇ, ਬੋਲੋਗੇ ਤੇ ਮਾਰਨਗੇ। ਅਰੇ ਨਾ ਬੋਲੋਗੇ ਤੇ ਮਰ ਜਾਓਗੇ ਕੰਢੀ ਵਾਲਿਓ, ਫਿਰ ਮਰ ਜਾਓਗੇ। ਉਠੋ ਆਪਣੇ ਘਰਾਂ ਦੇ ਵਿੱਚੋਂ, ਆਓ ਬਾਹਰ, ਖੜ ਕੇ ਆਪਣੇ ਹੱਕਾਂ ਦੀ ਲੜਾਈ ਲੜੀਏ, ਤਾਂ ਕਿ ਆਪਾਂ ਜਿੰਦੇ ਰਹਿ ਸਕੀਏ, ਤਾਂ ਕਿ ਆਪਾਂ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਕਿਆ ਇਹ ਗੱਲ ਹੋ ਜਾਏਗੀ? ਹੱਥ ਉੱਚੇ ਖੜੇ ਕਰਕੇ ਇੱਕ ਇੱਕ ਬੰਦਾ ਨਾਲ ਲੈ ਕੇ ਆਇਓ, ਜੇ ਤੁਹਾਨੂੰ ਕੰਢੀ ਦਾ ਪਿਆਰ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਕੁੱਕਾਨੇਟ।
ਹਾਂਜੀ, ਤੁਸੀਂ ਅੱਜ ਬੈਠੇ ਆ, ਕਿਹੜੇ ਕੀ ਗੱਲ?
ਹਾਂਜੀ, ਅਸੀਂ ਬੈਠੇ ਹੈਗੇ, ਸਾਡੇ ਰੋਡ ਕੋਈ ਨਹੀਂ ਹੈਗਾ, ਬਿਲਕੁਲ ਬੰਦ ਹੈਗਾ ਰੋਡ। ਔਰ ਬਿਜਲੀ ਦੀ ਵੀ ਬਹੁਤ ਸਮੱਸਿਆ ਹੈਗੀ, ਦੋ ਦੋ ਦਿਨ ਲਾਈਟ ਨਹੀਂ ਆਉਂਦੀ, ਤਾਂ ਪਾਣੀ ਦੀ ਵੀ ਬਹੁਤ ਮੁਸ਼ਕਲ ਹੈਗੀ। ਜੇ ਬਿਜਲੀ ਹੋਊਗੀ ਤਦੇ ਪਾਣੀ ਆਊਗਾ ਸਾਡੇ ਪਿੰਡ। ਤੇ ਇਸ ਕਰਕੇ ਇਹਨਾਂ ਲੜਕੀਆਂ ਨੇ ਧਰਨਾ ਲਾਇਆ ਵੀ ਸਾਡੇ ਪਿੰਡ ਨੂੰ ਬਹੁਤ ਔਖੀ ਆਵਾਜਾਈ ਦੇ, ਬੱਸ ਦਾ ਕੋਈ ਸਾਧਨ ਨਹੀਂ ਹੈ। ਤੇ ਜਿੱਲੇ ਤਾਈਂ ਸਾਡੀਆਂ ਸ਼ਰਤਾਂ ਨਹੀਂ ਮਨਜ਼ੂਰ ਹੋਈਆਂ, ਉਸ ਵੇਲੇ ਤਾਈਂ ਅਸੀਂ ਇਹ ਮਰਨ ਧਰਨ ਦਾ ਇੱਥੇ ਵਰਤ ਰੱਖਿਆ।
ਤੁਸੀਂ ਇਸ ਸੰਬੰਧੀ ਹਲਕਾ ਦੇ ਵਿਧਾਇਕ ਡਾਕਟਰ ਰਵਜੋਤ ਨਾਲ ਕੋਈ ਗੱਲ ਕੀਤੀ ਹੈ?
ਹਾਂਜੀ, ਹਾਂਜੀ, ਬਹੁਤ ਕੀਤੀ, ਹਾਂਜੀ।
ਕੀ ਕਹਿ ਰਹੇ ਹੋ?
ਕਿਸੇ ਨੇ ਸੁਣਾਈ ਨਹੀਂ ਕੀਤੀ ਕੋਈ ਵੀ। ਹਾਂਜੀ।
ਇਹਦੇ ਬਾਰੇ ਕੀ ਆਏ ਵੀ ਨਹੀਂ ਉਹ ਦੇਖਣ?
ਜੋ ਬਣਦੇ ਆ, ਸਿਰਫ ਵੋਟਾਂ ਤੱਕ ਹੀ ਆਉਂਦੇ ਆ। ਕੰਢੀ ਏਰੀਏ ਦੀਆਂ ਵੋਟਾਂ ਲਈਆਂ, ਬਸ ਫਿਰ ਉਹਦਾ ਕੋਈ ਹਾਲ ਨਹੀਂ ਪੁੱਛਣਾ, ਕਿਸ ਹਾਲ 'ਚ ਰਹਿ ਰਹੇ ਆ, ਕਿਸ ਹਾਲ 'ਚ ਨਹੀਂ ਰਹਿ ਰਹੇ।
ਬਸ। ਸੋ, ਹਾਂਜੀ।
ਅਨੀਤਾ ਦੇਵੀ।
ਕਿਹੜਾ ਪਿੰਡ ਜੀ ਆਪਣਾ?
ਕੁੱਕਾਨੇਟ।
ਕੀ ਸਮੱਸਿਆ ਜੀ ਅੱਜ ਇੱਥੇ ਭੁੱਖ ਹੜਤਾਲ ਤੇ ਬੈਠੇ?
ਸਮੱਸਿਆ ਇਹ ਹੈ ਜੀ, ਸਾਡੇ ਪਿੰਡ ਨੂੰ ਨਾ ਤਾਂ ਕੋਈ ਬੱਸ ਹੈ, ਨਾ ਕੋਈ ਸਕੂਲ ਬੱਚਿਆਂ ਨੂੰ ਸਹੂਲਤ ਹੈ, ਟੀਚਰ ਨਹੀਂ ਹੈ, ਬਿਜਲੀ ਦੀ ਹੈ, ਉਹ ਵੀ ਸਾਨੂੰ ਲਾਈਟ ਚਲ ਜਾਂਦੀ ਹੈ, ਲਾਈਟ ਨਹੀਂ ਆਉਂਦੀ। ਪਾਣੀ ਦੀ ਵੀ ਪ੍ਰੋਬਲਮ ਹੈ, ਪਾਣੀ ਨਹੀਂ, ਸਾਡਾ ਟੈਂਕ ਇੱਕੋ ਹੀ ਹੈ, ਪਾਣੀ ਨਹੀਂ ਪੂਰਾ ਹੁੰਦਾ। ਸਾਨੂੰ ਜਿੰਨੀਆਂ ਵੀ ਸਮੱਸਿਆ ਹਨ, ਬੱਸਾਂ ਦੀ ਇਤਨੀ ਦਿੱਕਤ ਹੈ ਕਿ ਅਸੀਂ ਕਾਹਦੇ ਵਿੱਚ ਆਈਏ।
ਅੱਜ ਤੁਸੀਂ ਮਰਨ ਵਰਤ ਤੇ ਬੈਠੇ ਆ ਜੀ, ਕੀ ਕਾਰਨ ਹੈ?
ਸਰ, ਜਿਹੜੀਆਂ ਸਾਡੀਆਂ, ਵੈਸੇ ਤਾਂ ਆਪਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਦੇਸ਼ ਦੀ ਆਜ਼ਾਦੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੇਸ਼ ਦਾ ਆਜ਼ਾਦੀ ਦਾ ਵੀ ਆਪਾਂ ਆਨੰਦ ਮਨਾ ਰਹੇ ਹਾਂ, ਲੇਕਿਨ ਕੰਢੀ ਦੀ ਜਿਹੜੀ ਆਜ਼ਾਦੀ ਸੀ, ਉਹਦੇ ਵਾਸਤੇ ਸਾਡਾ ਅੰਦੋਲਨ ਹੈ। ਖਾਸ ਕਰਕੇ ਆ ਢੋਲਵਾ ਤੋਂ ਜਿਹੜੀ ਸੜਕ ਹੈ ਬਹੇੜਾ ਦੌਲਤਪੁਰ ਜਿਹੜੀ ਚਿੰਤਪੁਰਨੀ ਨੂੰ ਜਾਂਦੀ ਆ ਇੰਟਰ ਸਟੇਟ, ਉਹਦਾ ਅੰਦੋਲਨ ਹੈ। ਢੋਲਵਾ ਤੋਂ ਕੁੱਕਾਨੇਟ ਜਿਹੜੀ ਹਿਮਾਚਲ ਨੂੰ ਟੱਚ ਕਰਦੀ ਆ, ਉਹਦਾ ਅੰਦੋਲਨ ਹੈ। ਜਿਹੜੀਆਂ ਸਾਡੀਆਂ ਮੇਨ ਸੜਕਾਂ ਹੈਗੀਆਂ ਨੇ, ਕਿਉਂਕਿ ਅੱਜ ਕੱਲ੍ਹ ਪਰਸੋਂ ਇੱਕ ਪੀਲਾ ਹਾਥੀ ਜਿੱਦਾਂ ਘੁੰਮ ਰਿਹਾ, ਮਾੜੀ ਮੋਟੀ ਮਿੱਟੀ ਪੈਣੀ ਹੈ, ਕਹਿੰਦੇ ਜੀ ਕੰਮ ਹੋ ਗਿਆ, ਖਤਮ ਹੋ ਗਿਆ, ਸ਼ੁਰੂ ਹੋ ਗਿਆ ਜੀ। ਇਹ ਕੁਝ ਜਿਹੜੇ ਲੋਕ ਨੇ ਉਹ ਕਹਿੰਦੇ ਪਏ ਨੇ ਕਿ ਬਿਲਕੁਲ ਕੁਝ ਨਹੀਂ ਕੀਤਾ ਉਹਨਾਂ ਨੇ, ਸਿਰਫ ਅਸੀਂ ਮਾੜਾ ਮੋਟਾ ਅੰਦੋਲਨ ਕੀਤਾ ਤੇ ਉਹਨਾਂ ਨੇ ਲਿਪਾ ਪੋਚੀ ਕੀਤੀ ਆ। ਸਾਡੇ ਇੱਥੇ ਜਿਹੜੀਆਂ ਬੱਸਾਂ 6 ਪਰਮਿਟ ਬੰਦ ਪਏ ਨੇ, ਉਹਦੇ ਵਾਸਤੇ ਅੰਦੋਲਨ ਹੈ। ਸਾਡੀ ਜਿਹੜੀ ਬਿਜਲੀ ਦੀ ਸਮੱਸਿਆ ਹੈ, ਉਹਦਾ ਅੰਦੋਲਨ ਹੈ। ਇੱਕ ਬਿਜਲੀ ਜਿਹੜੀ ਹੈ, ਜਲੰਧਰ ਵਰਖਾ ਪੈਂਦੀ ਹੈ ਤੇ ਸਾਰਾ ਕੰਡੀ ਬੰਦ ਹੋ ਜਾਂਦਾ, ਜਿਹਦੇ ਨਾਲ ਸਾਡਾ ਪਾਣੀ ਬੰਦ ਹੁੰਦਾ ਹੈ, ਬਿਜਲੀ ਬੰਦ ਹੁੰਦੀ ਹੈ, ਇੰਟਰਨੈਟ ਬੰਦ ਹੁੰਦਾ ਹੈ। ਪੰਜਾਬੀ 'ਚ ਮੈਂ ਕਹਾਂ, ਸਾਡਾ ਹੁੱਕਾ ਪਾਣੀ ਬੰਦ ਹੋ ਜਾਂਦਾ ਹੈ ਔਰ ਸਰਕਾਰਾਂ ਨੇ ਸਾਡਾ ਹੁੱਕਾ ਪਾਣੀ ਬੰਦ ਕੀਤਾ ਹੋਇਆ ਹੈ, ਉਹਦੇ ਕਰਕੇ ਅੰਦੋਲਨ ਹੈ। ਔਰ ਖਾਸ ਕਰਕੇ ਮੈਡੀਕਲ ਸੁਵਿਧਾ ਸਾਡੀ ਕੋਈ ਵੀ ਨਹੀਂ ਹੈ, ਜਿਹਦੇ ਵਿੱਚ ਇੱਕ ਮੇਰੀ ਸਿਸਟਰ ਖੁਦ ਜਿਹੜੀ ਹੈਗੀ ਆ, ਇੱਕ ਮਹੀਨਾ ਪਹਿਲਾਂ ਉਹਦੀ ਡੈਥ ਹੋਈ ਹੈ, ਉਹਨੂੰ ਜਿਹੜੀਆਂ ਮੂਲਭੂਤ ਸੁਵਿਧਾ, ਜਿਹੜੀਆਂ ਮੈਡੀਕਲ ਸੁਵਿਧਾ ਨਹੀਂ ਮਿਲ ਸਕੀਆਂ। ਇੱਦਾਂ ਅਨੇਕਾਂ ਜਿਹੜੀਆਂ ਸਿਸਟਰ, ਜਿਹੜੀਆਂ ਮੇਰੀਆਂ ਇਲਾਕੇ ਦੀਆਂ ਭੈਣਾਂ, ਉਹਨਾਂ ਦੀ ਡੈਥ ਹੋਈ ਆ। ਇਸ ਕਰਕੇ ਜਿਹੜਾ ਅੰਦੋਲਨ ਆਪਾਂ ਸ਼ੁਰੂ ਕੀਤਾ ਹੈ, ਸਾਡਾ ਜਿਹੜਾ ਅੰਦੋਲਨ ਹੈ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਸੜਕਾਂ ਦੀ ਅਪਰੂਵਲ ਨਹੀਂ ਮਿਲਦੀ, ਲਿਖਤੀ ਨਹੀਂ ਮਿਲਦਾ ਸਾਨੂੰ, ਉਹਦਾ ਟੈਂਡਰ ਨਹੀਂ ਹੁੰਦਾ, ਉਦੋਂ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ।
ਨਹੀਂ, ਹਲਕਾ ਵਿਧਾਇਕ ਆ, ਉਹਨਾਂ ਤੱਕ ਤੁਸੀਂ ਅਪਰੋਚ ਨਹੀਂ ਕੀਤੀ?
ਹਲਕਾ ਵਿਧਾਇਕ ਜੀ ਅਮਰੀਕਾ ਘੁੰਮਣ ਗਏ ਨੇ, ਉਹ ਕਿਸ ਬੇਸ ਤੇ ਗਏ ਨੇ ਮੈਨੂੰ ਨਹੀਂ ਪਤਾ। ਵੈਸੇ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਕੋਲ ਫੋਨ ਹੈਗਾ, ਮੇਰਾ ਨੰਬਰ ਵੀ ਹੈਗਾ, ਅੱਛੀ ਤਰ੍ਹਾਂ ਜਾਣਦੇ ਨੇ। ਈਵਨ ਕਿ ਉਹਨਾਂ ਦੇ ਚੇਲੇ ਚਮਟੇ ਜਿਹੜੇ ਨੇ, ਪੀਏ ਤੱਕ ਵੀ ਕਿਸੇ ਨੇ ਫੋਨ ਨਹੀਂ ਕੀਤਾ। ਅਸੀਂ ਲਾਸਟ ਡੇਟ, ਜਿਹੜੀ ਡੇਟ ਹੈ 15 ਤਰੀਕ ਜਿਹੜੀ ਹੈ, 10:30 ਵਜੇ ਤੱਕ ਵੇਟ ਕੀਤਾ ਉਹਨਾਂ ਦਾ ਵੀ ਸ਼ਾਇਦ ਸਾਨੂੰ ਕੋਈ ਮਨਾਉਣ ਆਵੇਗਾ, ਲੇਕਿਨ ਕਿਸੇ ਨੇ ਨਹੀਂ ਮਨਾਇਆ। ਅਸੀਂ ਅੱਜ ਬਹਿ ਗਏ ਹਾਂ, ਮੇਰੇ ਨਾਲ ਵੀਟੀਐਸ ਸਰੋਜ, ਸਚਿਨ ਹੈ, ਸਾਹਿਲ ਹੈ, ਇਹ ਆਪਾਂ ਇੱਥੇ ਬੈਠੇ ਹਾਂ।